ਲਓ ਜੀ, ਆਪਾਂ ਖੜੇ ਆ ਮੰਡੀ ਗੋਬਿੰਦਗੜ੍ਹ ਦੇ ਮੀਰੀ ਪੀਰੀ ਚੌਂਕ ਵਿੱਚ ਪੁਲ ਦੇ ਹੇਠ। ਇਸ ਪੁਲ ਦੇ ਹੇਠ ਲੰਘੇ ਦਸ ਪੰਦਰਾਂ ਦਿਨਾਂ ਤੋਂ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਕਰਿਆ ਗਿਆ। ਇਸ ਪੁਲ ਦੇ ਹੇਠ ਆਟੋ ਰਿਕਸ਼ਿਆਂ ਵਾਲੇ ਅਤੇ ਰਿਕਸ਼ਾ ਰੇਹੜੀਆਂ ਵਾਲੇ ਖੜ੍ਹਦੇ ਨੇ। ਨੌਜਵਾਨ ਕੁੜੀਆਂ ਨਾਭੇ ਤੱਕ ਦੀਆਂ ਬੱਸਾਂ ਫੜਨ ਵਾਸਤੇ ਇਸ ਪੁਲ ਦੇ ਹੇਠ ਖੜ੍ਹਦੀਆਂ ਨੇ ਅਤੇ ਵਾਰ-ਵਾਰ ਕਹਿਣ ਦੇ ਬਾਵਜੂਦ ਇੱਥੇ ਬਿਜਲੀ ਬੋਰਡ ਵੱਲੋਂ ਜਾਂ ਨਗਰ ਕੌਂਸਲ ਵੱਲੋਂ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਕੀਤਾ ਜਾ ਰਿਹਾ। ਦੂਰ ਦੁਰਾਡੇ ਦੇ ਕਾਲਜਾਂ ਵਿੱਚੋਂ ਕੁੜੀਆਂ ਵੀ ਆਉਂਦੀਆਂ ਨੇ, ਨੌਜਵਾਨ ਕੁੜੀਆਂ, ਬੀਬੀਆਂ, ਆਹ ਸਵਾਰੀਆਂ ਬੈਠੀਆਂ ਨੇ ਜੀ, ਜਿਹੜੀਆਂ ਨਾਭੇ ਨੂੰ ਚੜ੍ਹਨ ਵਾਲੀ ਬੱਸ ਵਾਸਤੇ ਉਡੀਕ ਕਰ ਰਹੀਆਂ ਨੇ ਪੁਲ ਦੇ ਹੇਠ। ਇੱਥੇ ਵਾਰ-ਵਾਰ ਕਹਿਣ ਦੇ ਬਾਵਜੂਦ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਕੀਤਾ ਗਿਆ। ਇੱਥੇ ਚਾਰ ਚੁਫੇਰੇ ਹਨੇਰਾ ਛਾਇਆ ਹੋਇਆ ਹੈ ਜੀ ਅਤੇ ਸਾਡੀ ਬੇਨਤੀ ਹੈ, ਛੇਤੀ ਤੋਂ ਛੇਤੀ ਇਸ ਪੁਲ ਦੇ ਹੇਠ ਲਾਈਟ ਦਾ ਇੰਤਜ਼ਾਮ ਕੀਤਾ ਜਾਵੇ। ਦਾਸ ਅਮਰਜੀਤ ਸਿੰਘ ਬਡਗੁੱਜਰਾਂ।